ਤਾਜਦਾਰਾਂ ਦੇ ਨਾਂ ਅਮੀਰਾਂ ਦੇ ਦੀਵੇ ਬਲਦੇ ਸਦਾ ਫਕੀਰਾਂ ਦੇ ਖਵਾਜਾ ਬਲੀ ਕਰੀ ਭਲੀ। ਦਰਗਾਹ ਸ਼੍ਰੀ ਖਵਾਜਾ ਜੀ ਸ਼੍ਰੀ ਚਮਕੌਰ ਸਾਹਿਬ ਵਿਸ਼ਾਲ ਭੰਡਾਰਾ ਵੀ ਹੋਣਾ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਰ ਹਲੇ ਛੇਵਾਂ ਭੰਡਾਰਾ ਜਿਹੜਾ ਹੋਣ ਜਾ ਰਿਹਾ ਹੈ, ਤਕਰੀਬਨ 5 ਹਫ਼ਤੇ 5 ਐਤਵਾਰ ਲਗਾਤਾਰ ਜਿਹੜੇ ਅਤੁੱਟ ਲੰਗਰ ਵਰਤੇ ਆ। ਖਵਾਜਾ ਪੀਰ ਜੀ ਦੀ ਬੜੀ ਅਪਾਰ ਕਿਰਪਾ, ਤੁਹਾਨੂੰ ਪਤਾ ਸਥਾਨ ਦੱਸਣ ਦੀ ਲੋੜ ਨਹੀਂ, ਹੁਣ ਤਾਂ ਸਾਰਿਆਂ ਨੂੰ ਮੂੰਹ ਜ਼ਬਾਨੀ ਜਿਹੜਾ ਯਾਦ ਹੋ ਗਿਆ। ਤਕਰੀਬਨ ਹਰ ਐਤਵਾਰ ਇੱਥੇ ਲੰਗਰ ਲੱਗ ਰਿਹਾ ਹੈ ਖਵਾਜਾ ਬਲੀ ਜੀ ਦੀ ਅਪਾਰ ਕਿਰਪਾ ਦੇ ਨਾਲ। ਜਗ੍ਹਾ ਤੁਹਾਨੂੰ ਪਤਾ ਹੀ ਹੈ, ਬੋਟਿੰਗ ਪੁਆਇੰਟ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਆ। ਸਾਹਮਣੇ ਦਾਸਤਾਨੇ ਸ਼ਹਾਦਤ ਆ। ਮੇਨ ਹਾਈਵੇ ਚਲੇ ਜਾਂਦਾ, ਇੱਧਰ ਨੂੰ ਚਲੇ ਜਾਓ ਰੋਪੜ, ਇੱਧਰ ਨੂੰ ਚਲੇ ਜਾਓ ਲੁਧਿਆਣੇ ਨੂੰ। ਜਿਹੜੇ ਵੀ ਆਹ ਰਸਤੇ ਨੂੰ ਲੰਘੇ, ਸਾਰਿਆਂ ਨੂੰ ਭਾਈ ਹੱਥ ਜੋੜ ਕੇ ਬੇਨਤੀ ਹੈ ਵੀ ਸਾਰਿਆਂ ਨੇ ਲੰਗਰ ਅਤੁੱਟ ਵਰਤਣਾ ਕੱਲ ਨੂੰ। ਮਾਹਾਂ ਦੀ ਦਾਲ ਵਿੱਚ ਛੋਲਿਆਂ ਦੀ ਦਾਲ ਪਾਈ ਹੋਈ ਹੈ, ਸਾਬਤ ਮਾਂਹ ਵਿੱਚ ਰਾਜਮਾ, ਬਹੁਤ ਸਵਾਦ ਜਿਹੜੀ ਸਬਜ਼ੀ ਬਣਨੀ ਹੈ ਕੱਲ ਨੂੰ ਮਾਹਾਂ ਦੀ ਦਾਲ ਤੇ ਕੰਬੀਨੇਸ਼ਨ ਜਿਹੜਾ ਨਾਲ ਹੋਣਾ ਉਹ ਬਾਸਮਤੀ ਚਾਵਲਾਂ ਦਾ, ਇਹੀ ਲੋਕੇਸ਼ਨ ਹੈ। ਤੇ ਨਾਲੇ ਗੋਲ ਗੱਪੇ, ਨਾਲ ਖੱਟਾ ਮਿੱਠਾ, ਪਤਾ ਨਹੀਂ ਕਿੰਨੇ ਭਸਮਾਂ ਪਾ ਕੇ ਜਿਹੜਾ ਪਾਣੀ ਬਹੁਤ ਸਵਾਦ ਬਣਾਉਣਾ ਹੈ। ਸਾਡੇ ਰਿਸ਼ੂ ਵੀਰ ਹੋਣੀ ਖੜੇ ਆ, ਸਾਰਿਆਂ ਨੇ ਪਰਿਵਾਰ ਸਮੇਤ ਪਹੁੰਚਣਾ ਸ਼ਾਮ ਨੂੰ ਖਵਾਜਾ ਪੀਰ ਜੀ ਦੇ ਅਤੁੱਟ ਨਿਆਜ਼ ਦੇ ਲੰਗਰ ਵੀ ਜਿਹੜੇ ਮਿੱਠੇ ਚੌਲਾਂ ਦੇ ਅਤੁੱਟ ਵਰਤਣੇ ਆ। ਤੇ ਸਾਹਮਣੇ ਦੇਖੋ ਤਿਆਰੀਆਂ ਹਫਤਾ ਹੀ ਪਹਿਲਾਂ ਹੋ ਜਾਂਦੀਆਂ। ਉਹ ਟੈਂਟ ਦਾ ਸਮਾਨ ਵੀ ਸਾਹਮਣੇ ਆ ਗਿਆ, ਉਹ ਸਾਡੇ ਚੁੱਲ੍ਹੇ ਆ ਗਏ, ਠੀਕ ਆ, ਲੱਕੜ ਦੇਖ ਸਕਦੇ ਹੋ ਤੁਸੀਂ। ਸਾਰੇ ਸ਼ਹਿਰ ਨਿਵਾਸੀਆਂ ਦਾ ਪੂਰਾ ਸਹਿਯੋਗ ਆ, ਅਸੀਂ ਸਾਰਿਆਂ ਦਾ ਭਾਈ ਧੰਨਵਾਦ ਕਰਦੇ ਹਾਂ। ਮਾਤਾ ਨੈਣਾ ਦੇਵੀ ਸੇਵਾ ਦਲ ਜਾਗਰਣ ਕਮੇਟੀ, ਸਮੂਹ ਨਗਰ ਇਲਾਕਾ ਨਿਵਾਸੀ ਸ਼੍ਰੀ ਚਮਕੌਰ ਸਾਹਿਬ, ਸਾਡੇ ਫੌਜੀ ਵੀਰ, ਸਾਡੇ NRI ਵੀਰ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਹਿਯੋਗ ਦਿੰਦੇ ਆ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਕੱਲ ਨੂੰ ਠੀਕ ਐਤਵਾਰ ਛੁੱਟੀ ਦਾ ਦਿਨ ਆ, ਪਰਿਵਾਰ ਸਮੇਤ ਪਹੁੰਚਣਾ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਣਾ ਤੇ ਖਵਾਜੇ ਪੀਰ ਦੇ ਲੰਗਰ ਜਿਹੜੇ ਅਤੁੱਟ ਵਰਤ ਰਹੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਸਾਥ ਆ, ਸਹਿਯੋਗ ਆ, ਇਸੇ ਤਰ੍ਹਾਂ ਸਾਥ ਸਹਿਯੋਗ ਦਿੰਦੇ ਰਹੋ, ਖਵਾਜਾ ਬਲੀ ਜੀ ਕਿਰਪਾ ਕਰਦੇ ਰਹਿਣਗੇ। ਕੱਲ੍ਹ ਨੂੰ ਪਰਿਵਾਰ ਸਮੇਤ ਸਾਰੇ ਹੁੰਮ ਹੁਮਾ ਕੇ ਪਹੁੰਚਿਓ। ਸਾਡੇ ਨਾਲ ਨੇ ਸਾਡੇ ਰਿਸ਼ੂ ਵੀਰ ਜੀ। ਰਿਸ਼ੂ ਵੀਰ, ਕੱਲ ਛੇਵਾਂ ਐਤਵਾਰ ਆ ਰਿਹਾ, ਲਗਭਗ ਆਪਾਂ ਨੂੰ 6 ਹਫ਼ਤੇ ਹੋ ਚੁੱਕੇ ਆ। ਕੱਲ ਤਰੀਕ ਆ 6 ਜੁਲਾਈ, ਦਿਨ ਐਤਵਾਰ। ਕੱਲ ਨੂੰ ਆਪਾਂ ਕਿਹੜਾ ਲੰਗਰ ਲਾ ਰਹੇ ਆ?
ਸਾਰਿਆਂ ਨੂੰ ਮੇਰੇ ਵੱਲੋਂ ਜੀ ਜੈ ਪੀਰਾਂ ਦੀ, ਜੈ ਖਵਾਜਾ ਬਲੀ ਕਰੇ ਭਲੀ। ਕੱਲ੍ਹ ਨੂੰ ਜੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਛੇਵਾਂ ਐਤਵਾਰ ਹੈ ਜੀ, ਯਾਨੀ ਕਿ ਛੇਵਾਂ ਲੰਗਰ ਹੈ ਐਤਵਾਰ ਨੂੰ। ਪਹਿਲੇ ਐਤਵਾਰ ਨੂੰ ਅਸੀਂ ਵੇਰਕਾ ਦੀ ਲੱਸੀ ਲਈ ਤੀ ਜੀ, ਦੂਏ ਐਤਵਾਰ ਨੂੰ ਫੇਰ ਲੱਸੀ ਜੀ, ਬਦਾਮਾਂ ਵਾਲਾ ਦੁੱਧ, ਤੀਏ ਐਤਵਾਰ ਫੇਰ ਛਬੀਲ ਲਈ ਜੀ, ਚੌਥੇ ਐਤਵਾਰ ਕੜ੍ਹੀ ਪਕੌੜਾ ਨਾਲ ਬਾਸਮਤੀ ਚੌਲ ਤੇ ਸ਼ਾਮ ਨੂੰ ਨਿਆਜ਼ ਜੀ, ਪੰਜਵੇਂ ਐਤਵਾਰ ਜੀ ਰਾਜਮਾ ਚੌਲ ਤੇ ਗੋਲ ਗੱਪੇ ਤੇ ਫੇਰ ਨਿਆਜ਼ ਜੀ। ਕੱਲ ਜੀ ਦਿਨ ਐਤਵਾਰ 6 ਜੁਲਾਈ ਨੂੰ ਫੇਰ ਤੋਂ ਦੁਬਾਰਾ ਉਰੇ ਲੰਗਰ ਅਟੁੱਟ ਵਰਤਣੇ ਆ ਜੀ, ਜਿਸ ਵਿੱਚ ਮਾਹਾਂ ਦੀ ਦਾਲ, ਬਾਸਮਤੀ ਚੌਲ, ਗੋਲ ਗੱਪੇ ਜੀ, ਫਿਰ ਸ਼ਾਮ ਨੂੰ ਨਿਆਜ਼ ਜੀ।
ਖੁੱਲੇ ਭੰਡਾਰੇ ਚੱਲਣੇ ਆ, ਟੁੱਟ ਭੰਡਾਰੇ ਚੱਲਣੇ ਆ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਜੀ ਵੀ ਕੱਲ੍ਹ ਨੂੰ ਹੁੰਮ ਹੁਮਾ ਕੇ ਜੀ ਕੱਲ੍ਹ ਨੂੰ ਫੇਰ ਉਰੇ ਖਵਾਜਾ ਬਲੀ ਦੀ ਸਰਕਾਰ ਤੇ ਪਹੁੰਚੋ ਜੀ ਤੇ ਭੰਡਾਰੇ ਦਾ ਆਨੰਦ ਮਾਣੋ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰੋ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਹੜੇ ਸਾਡੇ ਇੱਕ ਬੋਲ ਪਰ ਸਾਡੇ ਨਾਲ ਆ ਕੇ ਉਰੇ ਖੜ ਜਾਂਦੇ ਆ ਜੀ। ਰਾਮਵੀਰ ਦਾ ਗੌਡ ਦਾ ਸਾਨੂੰ ਬਹੁਤ ਬੜਾ ਸਹਿਯੋਗ ਹੈ ਉਹਦਾ। ਹੁਣ ਸਾਨੂੰ ਆਪੇ ਫੋਨ ਆ ਜਾਂਦਾ ਵੀ ਵੀਰ ਦੱਸ ਸੇਵਾ। ਬਹੁਤ ਬੰਦੇ ਆ ਜੀ, NRI ਵੀਰ ਬਹੁਤ ਹੈ, ਬਹੁਤ ਬੜਾ ਸਹਿਯੋਗ ਆ, ਸਾਰੇ ਸ਼ਹਿਰ ਦਾ ਬਹੁਤ ਸਹਿਯੋਗ ਹੈ ਜੀ। ਛੇਵਾਂ ਭੰਡਾਰਾ ਜੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਹੈ ਜੀ। ਮੈਂ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਖਵਾਜਾ ਬਲੀ ਕਰੇ ਭਲੀ।